ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਬੀਜੀਪੀ ਪੰਜਾਬ ਦੇ ਦिशा निर्देशੇ ਜਿਹੜੀ ਜੰਗਵੀ ਪੱਧਰ ਤੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਹਦਾ ਕੀ ਨਾਮ ਹੈ ਯੁੱਧ ਨਸ਼ਿਆਂ ਵਿਰੋਧਾਗਾਰ ਇਸ ਮੁਹਿੰਮ ਚ ਪਟਿਆਲਾ ਪੁਲਿਸ ਵੱਲੋਂ ਔਰਜ਼ੋਰ ਕਾਰਵਾਈ ਕਰਦੇ ਹੋਏ ਸਤੰਬਰ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤੇ ਇਸ ਮਹੀਨੇ 93 ਕੇਸਸ ਅਸੀਂ ਐਨਡੀਪੀਐਸ ਐਕਟ ਦੇ ਦਰਜ ਕੀਤੇ ਤੇ 100 ਪਲਸ ਸਪੈਡਲਰ ਜਿਹੜੇ ਕੀ ਪੁਆਇੰਟ ਆਫ ਸੇਲ ਤੇ ਨਸ਼ਾ ਸਪਲਾਈ ਕਰਦੇ ਸੀ ਉਹਨਾਂ ਨੂੰ ਅਰੈਸਟ ਕਰਕੇ ਇਸ ਲਾਖਾਂ ਪਿੱਛੇ ਭੇਜਿਆ ਗਿਆ ਹੈ ਇਸ ਤੋਂ ਇਲਾਵਾ 68 ਐਫ ਐਨਡੀਪੀਐਸ ਐਕਟ ਦਾ ਜਿਹੜਾ ਪ੍ਰੋਪਰਟੀ ਫੋਰਫੀਚਰ ਦਾ ਪ੍ਰੋਸੈਸ ਹੁੰਦਾ ਪਿਛਲੇ ਚੰਨ ਮਹੀਨੇ ਅਚ 16 ਪ੍ਰੋਪੋਜ਼ਲਸ ਜਿਹੜੇ ਆ 16 ਪ੍ਰੋਪੋਜ਼ਲਸ ਕੰਪਟੈਂਟ ਅਥਾਰਟੀ ਤੋਂ ਹੋ ਕੇ ਫਾਈਨਲ ਮਨਜ਼ੂਰੀ ਹੋ ਕੇ ਸਾਡੇ ਕੋਲ ਆਏ ਤੇ ਤਕਰੀਬਨ ਪੌਣੇ 6 ਕਰੋੜ ਦੀ ਜਿਹੜੀ ਜਾਇਦਾਦਾਂ ਨੇ ਜਿਹੜੇ ਨਸ਼ਾ ਤਸਕਰਾਂ ਨੇ ਨਸ਼ੇ ਦੇ ਗੋਰਖਪੁਰ ਦੇ ਤੋਂ ਕਾਲੀ ਕਮਾਈ ਪਾ ਬਣਾਈਆਂ ਸੀ ਉਹ 68 ਐਫ ਦੇ ਤਹਿਤ ਪਟਿਆਲਾ ਪੁਲਿਸ ਨੇ ਫੋਰਚਰ ਕਰਾਇਆ ਸਟੇਟ ਗਵਰਨਮੈਂਟ ਦੇ ਕਲੀਅਰ ਡਾਇਰੈਕਸ਼ਨਸ ਨੇ ਜਿਹੜੇ ਪੈਡਲਰਸ ਨੇ ਜਿਹੜਾ ਨਸ਼ਾ ਵੇਚਦੇ ਮਨਜੋਗ ਮੁੱਖ ਮੰਤਰੀ ਮਨਜੋਗ ਮੁੱਖ ਮੰਤਰੀ ਪੰਜਾਬ ਤੇ ਮਨਜੋਗ ਬੀਜਪੀ ਪੰਜਾਬ ਦੇ ਦिशा निर्देश ਜਿਹੜੀ ਜੰਗਵੀ ਪੱਧਰ ਤੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਹਦਾ ਕੀ ਨਾਮ ਹੈ ਯੁੱਧ ਨਸ਼ਿਆਂ ਵਿਰੋਧਾਗਤ ਇਸ ਮੁਹਿੰਮ ਚ ਪਟਿਆਲਾ ਪੁਲਿਸ ਵੱਲੋਂ ਬਰਜ਼ੋਰ ਕਾਰਵਾਈ ਕਰਦੇ ਹੋਏ ਸਤੰਬਰ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤੇ ਇਸ ਮਹੀਨੇ 93 ਕੇਸਸ ਅਸੀਂ ਐਨਡੀਪੀਐਸ ਐਕਟ ਦੇ ਦਰਜ ਕੀਤੇ ਤੇ 100 ਪਲਸ ਸਪੈਡਲਰ ਜਿਹੜੇ ਕੀ ਪੁਆਇੰਟ ਆਫ ਸੇਲ ਤੇ ਨਸ਼ਾ ਸਪਲਾਈ ਕਰਦੇ ਸੀ ਉਹਨਾਂ ਨੂੰ ਅਰੈਸਟ ਕਰਕੇ ਇਸ ਲਾਖਾਂ ਪਿੱਛੇ ਭੇਜਿਆ ਗਿਆ ਹੈ ਇਸ ਤੋਂ ਇਲਾਵਾ 68 ਐਫ ਐਨਡੀਪੀਐਸ ਐਕਟ ਦਾ ਜਿਹੜਾ ਪ੍ਰੋਪਰਟੀ ਫੋਰਫੀਚਰ ਦਾ ਪ੍ਰੋਸੈਸਿੰਗ ਦਾ ਪਿਛਲੇ ਚੰਨ ਮਹੀਨੇ ਅੱਜ 16 ਪ੍ਰੋਪੋਜ਼ਲਸ ਜਿਹੜੇ ਆ 16 ਪ੍ਰੋਪੋਜ਼ਲਸ ਕੰਪਟੈਂਟ ਅਥਾਰਟੀ ਤੋਂ ਹੋ ਕੇ ਫਾਈਨਲ ਮਨਜ਼ੂਰੀ ਹੋ ਕੇ ਸਾਡੇ ਕੋਲ ਆਏ ਤੇ ਤਕਰੀਬਨ ਪੌਣੇ 6 ਕਰੋੜ ਦੀ ਜਿਹੜੀ ਜਾਇਦਾਦਾਂ ਨੇ ਜਿਹੜੇ ਨਸ਼ਾ ਤਸਕਰਾਂ ਨੇ ਨਸ਼ੇ ਦੇ ਬੋਰਖੰਦੇ ਤੋਂ ਕਾਲੀ ਕਮਾਈ ਪਾਉਂ ਬਣਾਈਆਂ ਸੀ ਉਹ 68 ਐਫ ਦੇ ਤਹਿਤ ਪਟਿਆਲਾ ਪੁਲਿਸ ਨੇ ਕਾਰਵਾਈ ਚਲਾਈ ਹੈ ਸਟੇਟ ਗਵਰਨਮੈਂਟ ਦੇ ਕਲੀਅਰ ਡਾਇਰੈਕਸ਼ਨਸ ਨੇ ਜਿਹੜੇ ਪੈਡਲਰਸ ਨੇ ਜਿਹੜਾ ਨਸ਼ਾ ਵੇਚਦੇ ਸਪਲਾਈ ਚੇਨ ਨੂੰ ਤੋੜਨ ਲਈ ਕੋਨਾ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ੇ ਦੇ ਸਕੋਰਚੇਸ ਬਿਮਾਰੀ ਚ ਪਏ ਹੋਏ ਉਹਨਾਂ ਐਡਿਕਟਸ ਤੇ ਪ੍ਰਤੀ ਸਾਨੂੰ ਧੂਤੀ ਦੀ ਨਿਗਰਾਨੀ ਰੱਖਦੇ ਹੋਏ ਉਹਨਾਂ ਨੂੰ ਇਲਾਜ ਕਰਾਇਆ ਜਾਵੇ ਡੀ ਐਡਿਕਸ਼ਨ ਸੈਂਟਰਾਂ ਚ ਤੇ ਹੋਟਸੈਂਟਰਾਂ ਚ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਤੇ 500 ਤੋਂ ਜ਼ਿਆਦਾ ਐਡਿਕਟਸ ਅਸੀਂ ਡੀ ਐਡਿਕਸ਼ਨ ਸੈਂਟਰ ਚ ਤੇ 2000 ਤੋਂ ਜ਼ਿਆਦਾ ਐਡਿਕਟਸ ਜਿਹੜੇ ਆ ਉਹਨਾਂ ਨੂੰ ਰੀਟ ਸੈਂਟਰਾਂ 'ਚ ਅਸੀਂ ਦਾਖਲ ਕਰਾਇਆ ਤਾਂਕਿ ਉੱਥੋਂ ਆਪਣਾ ਪ੍ਰੋਪਰ ਇਲਾਜ ਕਰਾ ਕੇ ਨਸ਼ਿਆਂ ਦੇ ਇਸ ਦਲਦਲ ਤੋਂ ਨਿਕਲ ਕੇ ਮੁਕਤਰਾਜੇ ਸ਼ਾਮਿਲ ਹੋ ਸਕਣ ਜਿਹੜੇ 빅 ਸਪਲਾਈਅਰਸ ਨੇ ਜਿਨ੍ਹਾਂ ਨੂੰ ਬਲ ਭੀਮਚੀ ਵੀ ਅਸੀਂ ਕਹਿੰਦੇ ਆ ਉਹ ਪੰਜ ਸਪਲਾਈਅਰ ਪਟਿਆਲਾ ਪੁਲਿਸ ਨੇ ਸਤੰਬਰ ਮਹੀਨੇ ਚੈਰੈਸਟ ਕੀਤੇ ਤੇ ਉਹਨਾਂ ਖਿਲਾਫ ਵੀ ਅੱਗੇ ਉਹਨਾਂ ਦੀ ਜਾਇਦਾਦਾਂ ਨੂੰ ਆਇਡੈਂਟੀਫਾਈ ਕਰ ਜਿਹੜੀ ਪ੍ਰਾਪਰਟੀ ਫੋਰਫੀਜ਼ਰ ਦੇ ਪ੍ਰਪੋਜ਼ਲ ਆ ਉਹ ਬਣਾਏ ਜਾਣਗੇ ਇੱਥੇ ਇਹ ਵੀ ਮੈਂ ਦੱਸਣਾ ਚਾਹਾਂਗਾ ਕਿ ਕਨਵਿਕਸ਼ਨ ਰੇਟ ਜਿਹੜਾ ਅੰਡਰ ਟਰਾਇਲ ਐਂਡੀਪੀਐਸ ਕੇਸਾਂ 'ਚ 95% ਦੇ ਲਾਗੇ ਪਟਿਆਲੇ ਦਾ ਕਨਵਿਕਸ਼ਨ ਰੇਟ ਹੈਗਾ ਜਿਹੜਾ ਕਿ ਤਫਤੀਸ਼ ਦੇ ਚੰਗੇ ਮਿਆਰ ਨੂੰ ਜਾਹਿਰ ਕਰਦਾ ਹੈ ਤੇ ਜਿਹੜੇ ਵੀ ਦੋਸ਼ੀ ਅਸੀਂ ਗ੍ਰਸਤਾਰ ਕਰਦੇ ਆ ਉਹਨਾਂ ਨੂੰ ਪ੍ਰੋਪਰ ਕਨਵੈਕਸ਼ਨ ਲਈ ਇਸ ਵਿੱਚ ਕਰਾ ਰਹੇ ਹਾਂ ਪਟਿਆਲਾ ਦੇ ਸਾਰੇ ਵਾਸੀਆਂ ਨੂੰ ਵੀ ਮੇਰੀ ਇਹ ਅਪੀਲ ਹੈ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈ ਉਹਦੇ ਤੇ ਵੀ ਪਟਿਆਲਾ ਪੁਲਿਸ ਦਾ ਐਕਸ਼ਨ ਕਾਫੀ ਸਵਿਫਟ ਐਂਡ ਪ੍ਰੌਮਪਟ ਹੁੰਦਾ ਹੈ ਸੇਫ ਪੰਜਾਬ ਹੈਲਪਲਾਈਨ ਤੇ 250 ਤੋਂ ਜ਼ਿਆਦਾ ਟਿਪਸ ਜਿਹੜੀਆਂ ਹਨ ਆ ਉਹ ਐਫ ਆਈ ਆਰਸ ਵਿੱਚ ਕਨਵਰਟ ਹੁੰਦੀਆਂ ਹਨ ਤੇ ਇਹ ਸ਼ੋਅ ਕਰਦਾ ਹੈ ਕਿ ਪਬਲਿਕ ਜਦੋਂ ਗੁਪਤ ਤਰੀਕੇ ਨਾਲ ਪਟਿਆਲਾ ਪੁਲਿਸ ਨੂੰ ਅਪਰੋਚ ਕਰਦੀ ਹੈ ਤੇ ਪਬਲਿਕ ਵੱਲੋਂ ਦਿੱਤੀ ਗਈ ਇਨਫੋਰਮੇਸ਼ਨ ਤੇ ਜਿਹੜੀ ਬਰਜ਼ੋਰ ਕਾਰਵਾਈ ਕਰਦੇ ਹੋਏ ਤੇ ਪਬਲਿਕ ਦਾ ٹرسٹ ਜਿੱਤਣ ਚ ਵੀ ਪਟਿਆਲਾ ਪੁਲਿਸ ਬਹੁਤ ਖੱਤਕ ਤੱਕ ਤਾਹ ਹੁੰਦਾ ਹੈ। ਸੱਚ ਜਿਦ ਤੱਕ ਕੰਮ ਕਰਦੇ ਉਸ ਤੋਂ ਅਗੜੇ ਐਡਿਟ ਸੀ ਉਹਨਾਂ ਦੇ ਪੇਂਡ ਸੀ ਹੁਣ ਕਹਿੰਦਾ ਇੱਥੇ ਆ ਕੇ ਸਭ ਪ੍ਰਸ਼ਾਸਨ ਦਾ ਸਾਥ ਦੇਣ ਲੱਗੇ ਵੀ ਇਹਨਾਂ ਸਾਡੇ ਬੱਚੇ ਨੇ ਤੇ ਇਹਨਾਂ ਪਿੰਡਾਂ ਵਿੱਚ ਕੀ ਉਹਨਾਂ ਚੀਜ਼ਾਂ ਲੈ ਕੇ ਆਫਸਰ ਦੇਖੋ ਜੀ ਜਦੋਂ ਲੋਕਾਂ ਨੂੰ ਸਮਝ ਆ ਜਾਂਦਾ ਕਿ ਸਪਲਾਈ ਚੇਨ ਜਿਹੜੀ ਆ ਉਹ ਡਿਸਰਪਟ ਹੋ ਰਹੀ ਆ ਨਸ਼ੇ ਦੀ ਸਪੀਡ ਅਵੇਲੇਬਿਲਟੀ ਜਿਹੜੀ ਆ ਉਹ ਘਟੀ ਤੇ ਫਿਰ ਲੋਕੀ ਸਾਹਮਣੇ ਆਉਂਦੇ ਆ ਉਹ ਆਪਣੇ ਬੱਚਿਆਂ ਨੂੰ ਲੈ ਕੇ ਕਈ ਕੇਸਿਸ ਮੇਰੇ ਕੋਲੇ ਵੀ ਆਏ ਜਿਹੜੇ ਕਹਿੰਦੇ ਆ ਕਿ ਬੁਰੀ ਸੰਗਤ ਦੇ ਕਰਕੇ ਕਿਸੇ ਮਾੜੇ ਸਮਾਜ 'ਚ ਇਹ ਬੱਚਾ ਜਿਹੜਾ ਆ ਇਹ ਨਸ਼ੇ ਦੀ ਇਸ ਬਿਮਾਰੀ ਤੇ ਲੱਗ ਗਿਆ ਤੇ ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਕਰਦੇ ਹੋਏ ਕਾਉਂਸਲਿੰਗ ਕਰਦੇ ਹੋਏ ਫਿਰ ਨਸ਼ਾ ਛੁਡਾਊ ਕੇਂਦਰ 'ਚ ਹੋਰ ਸੈਂਟਰਾਂ 'ਚ ਦਾਖਲ ਕਰਾਉਂਦੇ ਹਾਂ ਕਿਉਂਕਿ ਨਸ਼ੇ ਬੰਦੀ ਗੱਲ ਕੀਤੀ ਸਤਿ ਇਹਨਾਂ ਨੂੰ ਲੱਗਦਾ ਕਿ ਚੈਨ ਟੁੱਟੀ ਹੈ ਜਿਸ ਨੂੰ ਲੈ ਕੇ ਰਿਪੋਰਟ ਕਾਫੀ ਸਕੂਪ ਵਿੱਚ ਚੱਲੀ ਜਾ ਰਹੀ ਹੈ ਲੱਗਦਾ ਕਿ ਇਸ ਨੂੰ ਚੈਨ ਟੁੱਟਣ ਦਾ ਕਾਫੀ ਥਾਂ ਪਈ ਚੀਨ ਹੈ ਦੇਖੋ ਜੀ ਪੂਰੇ ਪੰਜਾਬ ਚ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ ਕਿ ਬਿਲਕੁਲ ਇੱਕ ਜੰਗੀ ਪੱਧਰ ਤੇ ਮੁਹਿੰਮ ਚੱਲੀ ਤੇ ਮੈਨੂੰ ਇਹ ਲੱਗਦਾ ਕਿ ਇੰਨੇ ਵੱਡੇ ਪੱਧਰ ਤੇ ਜਦੋਂ ਇਹ ਮੁਹਿੰਮ ਚੱਲੀ ਆ ਤੇ ਪਬਲਿਕ ਵੀ ਹੁਣ ਇਸ ਮੁਹਿੰਮ ਚ ਹਿੱਸਾ ਬਣ ਕੇ ਇਹਨੂੰ ਇੱਕ ਜਨ ਮੁਹਿੰਮ ਦਾ ਰੂਪ ਦਿਸਦਾ ਨਜ਼ਰ ਆ ਰਿਹਾ ਜੀ ਸਰ ਸਰ ਇੱਕ ਆਪਣਾ ਇਸ ਮੈਟ ਤੋਂ ਲਾ ਕੇ ਮਨਜੋਗ ਮੁੱਖ ਮੰਤਰੀ ਪੰਜਾਬ ਤੇ ਮਨਜੋਗ ਬੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇ ਜਿਹੜੀ ਜੰਗਵੀ ਪੱਧਰ ਤੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਹਦਾ ਕੀ ਨਾਮ ਹੈ ਯੁੱਧ ਨਸ਼ਿਆਂ ਵਿਰੋਧਾ ਹੈਗਾ ਇਸ ਮੁਹਿੰਮ ਚ ਪਟਿਆਲਾ ਪੁਲਿਸ ਵੱਲੋਂ ਔਰ ਜ਼ੋਰ ਕਾਰਵਾਈ ਕਰਦੇ ਹੋਏ ਸਤੰਬਰ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤੇ ਇਸ ਮਹੀਨੇ 93 ਕੇਸਸ ਅਸੀਂ NDPS ਐਕਟ ਦੇ ਦਰਜ ਕੀਤੇ ਤੇ 100 ਪਲਸ ਪੈਡਲਰਸ ਜਿਹੜੇ ਕਿ ਪੁਆਇੰਟ ਆਫ ਸੇਲ ਤੇ ਨਸ਼ਾ ਸਪਲਾਈ ਕਰਦੇ ਸੀ ਉਹਨਾਂ ਨੂੰ ਅਰੈਸਟ ਕਰਕੇ ਇਸ ਲਾਖਾਂ ਪਿੱਛੇ ਭੇਜਿਆ ਗਿਆ ਹੈ ਇਸ ਤੋਂ ਇਲਾਵਾ 68 ਐਫ NDPS ਐਕਟ ਦਾ ਜਿਹੜਾ ਪ੍ਰੋਪਰਟੀ ਫੋਰਫੀਜ਼ਰ ਦਾ ਪ੍ਰੋਸੈਸਿੰਗ ਦਾ ਪਿਛਲੇ ਚੰਦ ਮਹੀਨੇ ਅੱਜ 16 ਪ੍ਰੋਪੋਜ਼ਲਸ ਜਿਹੜੇ ਆ 16 ਪ੍ਰੋਪੋਜ਼ਲਸ ਕੰਪਟੈਂਟ ਅਥਾਰਟੀ ਤੋਂ ਹੋ ਕੇ ਫਾਈਨਲ ਮਨਜ਼ੂਰੀ ਹੋ ਕੇ ਸਾਡੇ ਕੋਲੇ ਆਏ ਤੇ ਤਕਰੀਬਨ 6 ਕਰੋੜ ਦੀ ਜਿਹੜੀ ਜਾਇਦਾਦਾਂ ਨੇ ਜਿਹੜੇ ਨਸ਼ਾ ਤਸਕਰਾਂ ਨੇ ਨਸ਼ੇ ਦੇ ਗੋਰਕਪਨ ਦੇ ਤੋਂ ਕਾਲੀ ਕਮਾਈ ਪਾਈਆਂ ਸੀ ਉਹ 68 ਐਫ ਦੇ ਤਹਿਤ ਪਟਿਆਲਾ ਪੁਲਿਸ ਨੇ ਫੋਟੋਚਰ ਕਰਾਇਆ ਸਟੇਟ ਗਵਰਨਮੈਂਟ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਪੈਡਲਰਸ ਨੇ ਜਿਹੜਾ ਨਸ਼ਾ ਵੇਚਦੇ ਸਪਲਾਈ ਚੇਨ ਨੂੰ ਤੋੜਨ ਲਈ ਕੋਨਾ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ੇ ਦੇ ਸਕੋਰਚੇਸ ਬਿਮਾਰੀ ਚ ਪਏ ਹੋਏ ਉਹਨਾਂ ਐਡਿਕਟਸ ਦੇ ਪ੍ਰਤੀ ਸਾਨੂੰ ਘੂਤੀ ਦੀ ਨਿਗਰ੍ਹਾ ਰੱਖਦੇ ਹੋਏ ਉਹਨਾਂ ਨੂੰ ਇਲਾਜ ਕਰਾਇਆ ਜਾਵੇ ਡੀ ਐਡਿਕਸ਼ਨ ਸੈਂਟਰਾਂ ਚ ਤੇ ਹੋਰ ਸੈਂਟਰਾਂ ਚ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਤੇ 500 ਤੋਂ ਜ਼ਿਆਦਾ ਐਡਿਕਟਸ ਅਸੀਂ ਡੀ ਐਡਿਕਸ਼ਨ ਸੈਂਟਰ ਚ ਤੇ 2000 ਤੋਂ ਜ਼ਿਆਦਾ ਐਡਿਕਟਸ ਜਿਹੜੇ ਆ ਉਹਨਾਂ ਨੂੰ ਓਟ ਸੈਂਟਰਾਂ 'ਚ ਅਸੀਂ ਦਾਖਲ ਕਰਾਇਆ ਤਾਂਕਿ ਉੱਥੋਂ ਆਪਣਾ ਪ੍ਰੋਪਰ ਇਲਾਜ ਕਰਾ ਕੇ ਨਸ਼ਿਆਂ ਦੇ ਇਸ ਦਲਦਲ ਤੋਂ ਨਿਕਲ ਕੇ ਮੁਕਤ ਹੋ ਸਕਣ ਜਿਹੜੇ 빅 ਸਪਲਾਈਅਰਸ ਨੇ ਜਿਨ੍ਹਾਂ ਨੂੰ ਵੱਡੀ ਮੱਛੀ ਵੀ ਅਸੀਂ ਕਹਿੰਦੇ ਆ ਉਹ ਪੰਜ ਸਪਲਾਈਅਰ ਪਟਿਆਲਾ ਪੁਲਿਸ ਨੇ ਸਤੰਬਰ ਮਹੀਨੇ ਚੈਰੈਸਟ ਕੀਤੇ ਤੇ ਉਹਨਾਂ ਖਿਲਾਫ ਵੀ ਅੱਗੇ ਉਹਨਾਂ ਦੀ ਜਾਇਦਾਦਾਂ ਨੂੰ ਆਇਡੈਂਟੀਫਾਈ ਕਰਕੇ ਜਿਹੜੀ ਪ੍ਰਾਪਰਟੀ ਫੋਰਫੀਚਰ ਦੇ ਪ੍ਰੋਪੋਜ਼ਲ ਆਉ ਬਣਾਏ ਜਾਣਗੇ ਇੱਥੇ ਇਹ ਵੀ ਮੈਂ ਦੱਸਣਾ ਚਾਹਾਂਗਾ ਕਿ ਕਨਵਿਕਸ਼ਨ ਰੇਟ ਜਿਹੜਾ ਅੰਡਰ ਟਰਾਇਲ ਐਂਡੀਪੀਐਸ ਕੇਸਾਂ 'ਚ 95% ਦੇ ਲਾਗੇ ਪਟਿਆਲੇ ਦਾ ਕਨਵਿਕਸ਼ਨ ਰੇਟ ਹੈਗਾ ਜਿਹੜਾ ਕਿ ਤਫਤੀਸ਼ ਦੇ ਚੰਗੇ ਮਿਆਰ ਨੂੰ ਜ਼ਾਹਿਰ ਕਰਦਾ ਹੈ ਤੇ ਜਿਹੜੇ ਵੀ ਦੋਸ਼ੀ ਅਸੀਂ ਗ੍ਰਫਤਾਰ ਕਰਦੇ ਆ ਉਹਨਾਂ ਨੂੰ ਪ੍ਰੋਪਰ ਕਨਵਿਕਸ਼ਨ ਮਿਲੇ ਇਸ ਦੇ ਚਤਰਾ ਰਹੇ ਪਟਿਆਲਾ ਦੇ ਸਾਰੇ ਵਾਸੀਆਂ ਨੂੰ ਵੀ ਮੇਰੀ ਅਪੀਲ ਹੈ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਵੀ ਹੈ ਉਹਦੇ ਤੇ ਵੀ ਪਟਿਆਲਾ ਪੁਲਿਸ ਦਾ ਐਕਸ਼ਨ ਕਾਫੀ ਸਵਿਫਟ ਐਂਡ ਪ੍ਰੋਂਪਟ ਹੁੰਦਾ ਹੈ ਸੇਫ ਪੰਜਾਬ ਹੈਲਪਲਾਈਨ ਤੇ 250 ਤੋਂ ਜ਼ਿਆਦਾ ਟਿਪਸ ਜਿਹੜੀਆਂ ਹਨ ਆ ਉਹ ਐਫ ਆਈ ਆਰ ਚ ਕਨਵਰਟ ਹੁੰਦੀਆਂ ਨੇ ਤੇ ਇਹ ਸ਼ੋਅ ਕਰਦਾ ਹੈ ਕਿ ਪਬਲਿਕ ਜਦੋਂ ਗੁਪਤ ਰਿਕੇ ਨਾਲ ਪਟਿਆਲਾ ਪੁਲਿਸ ਨੂੰ ਅਪਰੋਚ ਕਰਦੀ ਹੈ ਤੇ ਪਬਲਿਕ ਵੱਲੋਂ ਦਿੱਤੀ ਗਈ ਇਨਫੋਰਮੇਸ਼ਨ ਤੇ ਜਿਆਦਾ ਹੀ ਪਰਜ਼ੋਰ ਕਾਰਵਾਈ ਕਰਦੇ ਹੋਏ ਤੇ ਪਬਲਿਕ ਦਾ ٹرسٹ ਜਿੱਤਨ ਚ ਵੀ ਪਟਿਆਲਾ ਪੁਲਿਸ ਬਹੁਤ ਹੱਦ ਤੱਕ ਕਾਹਦਾ। ਤੇ ਜਿੱਦ ਤੱਕ ਕੰਮ ਕਰਦੇ ਉਸ ਤੋਂ ਅਗੜੇ ਐਡਿਟਸ ਨੇ ਉਹਨਾਂ ਦੇ ਪਿੰਡ ਸੀ ਹੁਣ ਕਹਿੰਦੇ ਇੱਥੇ ਆ ਕੇ ਸਰਪੰਚ ਦਾ ਸਾਥ ਲੈ ਕੇ ਵੀ ਕਿਨਾ ਸਾਡੇ ਬੱਚੇ ਨੇ ਤੇ ਇਹਨਾਂ ਪਿੰਡਾਂ ਵਿੱਚ ਕੀ ਉਹਨਾਂ ਚੀਜ਼ਾਂ ਲਈ ਕਾਫੀ ਸਮਾਂ। ਦੇਖੋ ਜੀ ਜਦੋਂ ਲੋਕਾਂ ਨੂੰ ਸਮਝ ਆਂਦਾ ਕਿ ਸਪਲਾਈ ਚੇਨ ਜਿਹੜੀ ਆ ਉਹ ਡਿਸਰਪਟ ਹੋ ਰਹੀ ਆ ਨਸ਼ੇ ਦੀ ਸਪੀਡ ਅਵੇਲੇਬਿਲਟੀ ਜਿਹੜੀ ਆ ਉਹ ਘਟੀ। ਇਹ ਫਿਰ ਲੋਕੀ ਸਾਹਮਣੇ ਆਉਂਦੇ ਆ ਉਹ ਆਪਣੇ ਬੱਚਿਆਂ ਨੂੰ ਲੈ ਕੇ ਕਈ ਕੇਸਿਸ ਮੇਰੇ ਕੋਲੇ ਵੀ ਆਏ ਜਿਹੜੇ ਕਹਿੰਦੇ ਆ ਕਿ ਬੁਰੀ ਸੰਗਤ ਦੇ ਕਰਕੇ ਕਿਸੇ ਮਾੜੇ ਸਮਾਜ 'ਚ ਇਹ ਬੱਚਾ ਜਿਹੜਾ ਆ ਇਹ ਨਸ਼ੇ ਦੀ ਇਸ ਬਿਮਾਰੀ ਤੇ ਲੱਗ ਗਿਆ ਤੇ ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਕਰਦੇ ਹੋਏ ਕਾਉਂਸਲਿੰਗ ਕਰਦੇ ਹੋਏ ਫਿਰ ਨਸ਼ਾ ਛਡਾਊ ਕੇਂਦਰ 'ਚ ਹੋਰ ਸੈਂਟਰਾਂ 'ਚ ਧੱਕੇ ਲਾਉਂਦੇ ਹਾਂ ਕਿਉਂਕਿ ਨਸ਼ਾ ਮੰਦੀ ਗੱਲ ਵੀ ਕਿਸੀ ਸਿੱਖਣਾ ਲੱਗਦਾ ਕਿ ਚੈਨ ਟੁੱਟੀ ਹੈ ਜਿਸ ਨੂੰ ਲੈ ਕੇ ਇੱਕ ਬੋਰਡ ਤੋਂ ਕਾਫੀ ਸਪੋਰਟ ਦਿੱਤੀ ਜਾ ਰਹੀ ਹੈ ਲਗਦਾ ਕਿ ਜਿਸ ਨੂੰ ਚੈਨ ਟੁੱਟਣਾ ਕਾਫੀ ਥਲ ਪਈ ਹੈ ਟੀਮ ਨੂੰ ਦੇਖੋ ਜੀ ਪੂਰੇ ਪੰਜਾਬ ਚ ਮਨਜੋਗ ਸੀਐਮ ਸਾਹਿਬ ਤੇ ਮਨਜੋਗ ਬੀਜੇਪੀ ਸਾਹਿਬ ਦੇ ਨਿਸ਼ਾਨ ਅਪਰੀਸ਼ੀਏਟਡ ਬਿਲਕੁਲ ਇੱਕ ਜੰਗੀ ਪੱਧਰ ਤੇ ਮਹਿੰਮ ਚੱਲੀ ਤੇ ਮੈਨੂੰ ਇਹ ਲੱਗਦਾ ਕਿ ਇੰਨੇ ਵੱਡੇ ਪੱਧਰ ਤੇ ਜਦੋਂ ਇਹ ਮਹਿੰਮ ਚੱਲੀ ਆ ਤੇ ਪਬਲਿਕ ਵੀ ਹੁਣ ਇਸ ਮਹਿੰਮ ਚ ਹਿੱਸਾ ਬਣ ਕੇ ਨੂੰ ਇੱਕ ਜਨ ਮਹਿੰਮ ਦਾ ਰੂਪ ਹੀ ਦਿਸਦਾ ਨਜ਼ਰ ਆ ਰਿਹਾ ਜੀ ਸਰ ਸਰ ਇੱਕ ਆਪਣਾ ਇਸ ਮੈਟ ਕੋ ਅਲੱਗ ਜਿਹਾ ਕਾਦੀ ਨੀ ਨੀ ਨਾ ਰਾਜਨੀਤਿਕ ਹੋ ਗਏ ਮਨਜੋਗ ਮੁੱਖ ਮੰਤਰੀ ਪੰਜਾਬ ਤੇ ਮਨਜੋਗ ਬੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇ ਜਿਹੜੀ ਜੰਗਵੀ ਪੱਧਰ ਤੇ ਇੱਕ ਮਹਿੰਮ ਚਲਾਈ ਜਾ ਰਹੀ ਹੈ ਜਿਹਦਾ ਕੀ ਨਾਮ ਹੈ ਯੁੱਧ ਨਸ਼ਿਆਂ ਵਿਰੁੱਧ ਹੈਗਾ ਇਸ ਮਹਿੰਮ ਚ ਪਟਿਆਲਾ ਪੁਲਿਸ ਵੱਲੋਂ ਔਰਜ਼ੋਰ ਕਾਰਵਾਈ ਕਰਦੇ ਹੋਏ ਸਤੰਬਰ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤੇ ਇਸ ਮਹੀਨੇ 93 ਕੇਸਸ ਅਸੀਂ ਐਨਡੀਪੀਐਸ ਐਕਟ ਦੇ ਤਰਜ ਕੀਤੇ ਤੇ 100 ਪਲਸ ਸਪੈਡਲਰ ਜਿਹੜੇ ਕੀ ਪੁਆਇੰਟ ਆਫ ਸੇਲ ਤੇ ਨਸ਼ਾ ਸਪਲਾਈ ਕਰਦੇ ਸੀ ਉਹਨਾਂ ਨੂੰ ਅਰੈਸਟ ਕਰਕੇ ਇਸ ਲਾਖਾਂ ਪਿੱਛੇ ਭੇਜਿਆ ਗਿਆ ਇਸ ਤੋਂ ਇਲਾਵਾ 68 ਐਫ ਐਨਡੀਪੀਐਸ ਐਕਟ ਦਾ ਜਿਹੜਾ ਪ੍ਰੋਪਰਟੀ ਫੋਰਫੀਚਰ ਦਾ ਪ੍ਰੋਸੈਸ ਹੁੰਦਾ ਪਿਛਲੇ ਚੰਨ ਮਹੀਨੇ ਅਜ 16 ਪ੍ਰੋਪੋਜ਼ਲਸ ਜਿਹੜੇ ਆ 16 ਪ੍ਰੋਪੋਜ਼ਲਸ ਕੰਪਟੈਂਟ ਅਥਾਰਟੀ ਤੋਂ ਹੋ ਕੇ ਫਾਈਨਲ ਮਨਜ਼ੂਰੀ ਹੋ ਕੇ ਸਾਡੇ ਕੋਲ ਆਏ ਤੇ ਤਕਰੀਬਨ 6 ਕਰੋੜ ਦੀ ਜਿਹੜੀ ਜਾਇਦਾਦਾਂ ਨੇ ਜਿਹੜੇ ਨਸ਼ਾ ਤਸਕਰਾਂ ਨੇ ਨਸ਼ੇ ਦੇ ਬੁਰਕਪੰਦੇ ਤੋਂ ਕਾੜੀ ਕਮਾਈ ਪਾ ਬੜਾਈਆਂ ਸੀ ਉਹ 68 ਐਫ ਦੇ ਤਹਿਤ ਪਟਿਆਲਾ ਪੁਲਿਸ ਨੇ ਫੋਕੀ ਚੱਕਰਾਇਆ ਸਟੇਟ ਗਵਰਨਮੈਂਟ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਪੈਡਲਰਸ ਨੇ ਜਿਹੜਾ ਨਸ਼ਾ ਵੇਚਦੇ ਸਪਲਾਈ ਚੇਨ ਨੂੰ ਤੋੜਨ ਲਈ ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ੇ ਦੇ ਸਕੋਰ ਚੇਸ ਬਿਮਾਰੀ ਚ ਪਏ ਹੋਏ ਉਹਨਾਂ ਐਡਿਕਟਸ ਦੇ ਪ੍ਰਤੀ ਸਹਾਨੂ ਭੂਤੀ ਦੀ ਨਿਗਰਾਨੀ ਰੱਖਦੇ ਹੋਏ ਉਹਨਾਂ ਨੂੰ ਇਲਾਜ ਕਰਾਇਆ ਜਾਵੇ ਡੀ ਐਡਿਕਸ਼ਨ ਸੈਂਟਰਾਂ ਚ ਤੇ ਓਟ ਸੈਂਟਰਾਂ ਚ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਦਾ ਯੋਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਤੇ 500 ਤੋਂ ਜ਼ਿਆਦਾ ਐਡਿਕਟਸ ਅਸੀਂ ਡੀ ਐਡਿਕਸ਼ਨ ਸੈਂਟਰ ਚ ਤੇ 2000 ਤੋਂ ਜ਼ਿਆਦਾ ਐਡਿਕਟਸ ਜਿਹੜੇ ਆ ਉਹਨਾਂ ਨੂੰ ਓਟ ਸੈਂਟਰਾਂ ਚ ਅਸੀਂ ਦਾਖਲ ਕਰਾਇਆ ਤਾਂ ਕਿ ਉਥੋਂ ਆਪਣਾ ਪ੍ਰੋਪਰ ਇਲਾਜ ਕਰਾ ਕੇ ਨਸ਼ਿਆਂ ਦੇ ਇਸ ਦਲਦਲ ਤੋਂ ਨਿਕਲ ਕੇ ਮੁਕਤ ਰache ਸ਼ਾਮਿਲ ਹੋ ਸਕੋ ਜਿਹੜੇ 빅 ਸਪਲਾਈਅਰਸ ਨੇ ਜਿਨ੍ਹਾਂ ਨੂੰ ਬੜੀ ਮੱਛੀ ਵੀ ਅਸੀਂ ਕਹਿੰਦੇ ਆ ਉਹ ਪੰਜ ਸਪਲਾਈਅਰ ਜਿਹੜਾ ਪੁਲਿਸ ਨੇ ਸਤੰਬਰ ਮਹੀਨੇ ਚੈਰੈਸਟ ਕੀਤੇ ਤੇ ਉਹਨਾਂ ਖਿਲਾਫ ਵੀ ਅੱਗੇ ਉਹਨਾਂ ਦੀ ਜਾਇਦਾਦਾਂ ਨੂੰ ਆਇਡੈਂਟੀਫਾਈ ਕਰਕੇ ਜਿਹੜੀ ਪ੍ਰੋਪਰਟੀ ਫੋਰਫੀਚਰ ਦੇ ਪ੍ਰੋਪੋਜ਼ਲ ਆਉ ਬਣਾਏ ਜਾਣਗੇ ਇੱਥੇ ਅੱਜ ਮੈਂ ਦੱਸਣਾ ਚਾਹਾਂਗਾ ਕਿ ਕਨਵਿਕਸ਼ਨ ਰੇਟ ਜਿਹੜਾ ਅੰਡਰ ਟ੍ਰਾਇਲ ਐਂਡੀਪੀਐਸ ਕੇ ਸਾਹਮਣੇ 95% ਦੇ ਲਾਗੇ ਪਟਿਆਲੇ ਦਾ ਕਨਵਿਕਸ਼ਨ ਰੇਟ ਹੈਗਾ ਜਿਹੜਾ ਕਿ ਤਫਤੀਸ਼ ਦੇ ਚੰਗੇ ਮਿਆਰ ਨੂੰ ਜਾਹਿਰ ਕਰਦਾ ਹੈ ਤੇ ਜਿਹੜੇ ਵੀ ਦੋਸ਼ੀ ਅਸੀਂ ਗ੍ਰਫਤਾਰ ਕਰਦੇ ਹਾਂ ਉਹਨਾਂ ਨੂੰ ਪ੍ਰੋਪਰ ਕਨਵਿਕਸ਼ਨ ਲਿਸਟ ਵਿੱਚ ਕਰਾ ਰਹੇ ਹਾਂ ਪਟਿਆਲੇ ਦੇ ਸਾਰੇ ਵਾਸੀਆਂ ਨੂੰ ਵੀ ਮੇਰੀ ਇਹ ਅਪੀਲ ਹੈ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਵੀ ਹੈ ਉਹਦੇ ਤੇ ਵੀ ਪਟਿਆਲਾ ਪੁਲਿਸ ਦਾ ਐਕਸ਼ਨ ਕਾਫੀ ਸਵਿਫਟ ਐਂਡ ਪ੍ਰੋਂਪਟ ਹੁੰਦਾ ਹੈ ਸੇਫ ਪੰਜਾਬ ਹੈਲਪਲਾਈਨ ਤੇ 200 ਤੋਂ ਜ਼ਿਆਦਾ ਟਿਪਸ ਜਿਹੜੀਆਂ ਹਨ ਆ ਉਹ ਐਫ ਆਈ ਆਰs ਵਿੱਚ ਕਨਵਰਟ ਹੋਈਆਂ ਨੇ ਤੇ ਇਹ ਸ਼ੋਅ ਕਰਦਾ ਹੈ ਕਿ ਪਬਲਿਕ ਜਦੋਂ ਗੁਪਤ ਤਰੀਕੇ ਨਾਲ ਪਟਿਆਲਾ ਪੁਲਿਸ ਨੂੰ ਅਪਰੋਚ ਕਰਦੀ ਹੈ ਤੇ ਪਬਲਿਕ ਵੱਲੋਂ ਦਿੱਤੀ ਗਈ ਇਨਫੋਰਮੇਸ਼ਨ ਤੇ ਜੇ ਜੜੀ ਬਰਜ਼ੋਰ ਕਾਰਵਾਈ ਕਰ ਰਹੇ ਹੋਏ ਤੇ ਪਬਲਿਕ ਦਾ ٹرسٹ ਜਿਤਨ ਚੇਵੀ ਪਟਿਆਲਾ ਪੁਲਿਸ ਬਹੁਤ ਹੱਦ ਤੱਕ ਕੰਮ ਆਉਂਦਾ। ਤੇ ਜਿੰਨਾ ਤੱਕ ਕੰਮ ਜਾਂਦਾ ਉਸ ਤੋਂ ਅਗੜੇ ਐਡਿਕਟਸ ਨੇ ਉਹਨਾਂ ਦੇ ਪੇਂਡਸ ਹੀ ਹੁਣ ਕਹਿੰਦੇ ਅੱਜ ਆ ਕੇ ਸਭ ਪ੍ਰਸ਼ਾਸਨ ਦਾ ਸਾਥ ਦੇਣ ਲੱਗੇ ਵੀ ਇਹਨਾਂ ਸਾਡੇ ਬੱਚੇ ਨੇ ਤੇ ਇਹਨਾਂ ਪਿੰਡਾਂ ਵਿੱਚ ਕੀ ਉਹਨਾਂ ਚੀਜ਼ਾਂ ਲਈ ਕਾਫੀ ਸਮਾਂ। ਦੇਖੋ ਜੀ ਜਦੋਂ ਲੋਕਾਂ ਨੂੰ ਸਮਝ ਆਂਦਾ ਕਿ ਸਪਲਾਈ ਚੇਨ ਜਿਹੜੀ ਆ ਉਹ ਡਿਸਰਪਟ ਹੋ ਰਹੀ ਆ ਨਸ਼ੇ ਦੀ ਸਪੀਡ ਅਵੇਲੇਬਿਲਟੀ ਜਿਹੜੀ ਆ ਉਹ ਘਟੀ ਆ। ਤੇ ਫਿਰ ਲੋਕੀ ਸਾਹਮਣੇ ਆਂਦੇ ਆ ਉਹ ਆਪਣੇ ਬੱਚਿਆਂ ਨੂੰ ਲੈ ਕੇ ਕਈ ਕੇਸਿਸ ਮੇਰੇ ਕੋਲੇ ਵੀ ਆਏ ਜਿਹੜੇ ਕਹਿੰਦੇ ਆ ਕਿ ਬੁਰੀ ਸੰਗਤ ਦੇ ਕਰਕੇ ਕਿਸੇ ਮਾੜੇ ਸਮਾਜ 'ਚ ਇਹ ਬੱਚਾ ਜਿਹੜਾ ਆ ਨਸ਼ੇ ਦੀ ਇਸ ਬਿਮਾਰੀ ਤੇ ਲੱਗ ਗਿਆ ਤੇ ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਕਰਦੇ ਹੋਏ ਕਾਉਂਸਲਿੰਗ ਕਰਦੇ ਹੋਏ ਫਿਰ ਨਸ਼ਾ ਛੁਡਾਊ ਕੇਂਦਰ 'ਚ ਓਡ ਸੈਂਟਰਾਂ 'ਚ ਧੱਕੇ ਪਾਉਂਦੇ ਹਾਂ ਕਿਉਂਕਿ ਨਸ਼ਾ ਬੰਦੀ ਗੱਲ ਕੀਤੀ ਸਰ ਇਹਨਾਂ ਨੂੰ ਲੱਗਦਾ ਕਿ ਚੈਨ ਟੁੱਟਦੀ ਹੈ ਜਿਸ ਨੂੰ ਲੈ ਕੇ ਇੱਕ ਰਿਪੋਰਟ ਵੀ ਕਾਫੀ ਸਕੂਪੀ ਬਣਦੀ ਜਾ ਰਹੀ ਹੈ ਲੱਗਦਾ ਕਿਸੇ ਨੂੰ ਚੈਨ ਟੁੱਟਣ ਦੇ ਕਾਰਨ ਖਲ ਪਈਆਂ ਚੀਜ਼ਾਂ ਨੂੰ ਦੇਖੋ ਜੀ ਪੂਰੇ ਪੰਜਾਬ ਚ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ ਤੇ ਬਿਲਕੁਲ ਇੱਕ ਜੰਗੀ ਪੱਧਰ ਤੇ ਮੁਹਿੰਮ ਚੱਲੀ ਤੇ ਮੈਨੂੰ ਇਹ ਲੱਗਦਾ ਕਿ ਇੰਨੇ ਵੱਡੇ ਪੱਧਰ ਤੇ ਜਦੋਂ ਇਹ ਮੁਹਿੰਮ ਚੱਲੀ ਆ ਤੇ ਪਬਲਿਕ ਵੀ ਹੁਣ ਇਸ ਮੁਹਿੰਮ ਚ ਹਿੱਸਾ ਬਣ ਕੇ ਇਹਨੂੰ ਇੱਕ ਜਨ ਮੁਹਿੰਮ ਦਾ ਰੂਪ ਹੀ ਦਿਸਦਾ ਨਜ਼ਰ ਆ ਰਿਹਾ ਜੀ ਸਰ ਸਰ ਇੱਕ ਆਪਣਾ ਇਸ ਮੈਟਰ ਤੋਂ ਲਾ ਕੇ ਹਾਂ ਮਨਜੋਗ ਮੁੱਖ ਮੰਤਰੀ ਪੰਜਾਬ ਤੇ ਮਨਜੋਗ ਬੀਜਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇ ਜਿਹੜੀ ਜੰਗਵੀ ਪੱਧਰ ਤੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਹਦਾ ਕੀ ਨਾਮ ਹੈ ਯੁੱਧ ਨਸ਼ਿਆਂ ਵਿਰੁੱਧ ਹੈਗਾ ਇਸ ਮੁਹਿੰਮ ਚ ਪਟਿਆਲਾ ਪੁਲਿਸ ਵੱਲੋਂ ਬਰਜ਼ੋਰ ਕਾਰਵਾਈ ਕਰਦੇ ਹੋਏ ਸਤੰਬਰ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤੇ ਇਸ ਮਹੀਨੇ 93 ਕੇਸਸ ਅਸੀਂ NDPS ਐਕਟ ਦੇ ਦਰਜ ਕੀਤੇ ਤੇ 100 ਪਲਸ ਸਪੈਡਲਰ ਜਿਹੜੇ ਕੀ ਪੁਆਇੰਟ ਆਫ ਸੇਲ ਤੇ ਨਸ਼ਾ ਸਪਲਾਈ ਕਰਦੇ ਸੀ ਉਹਨਾਂ ਨੂੰ ਅਰੈਸਟ ਕਰਕੇ ਇਸ ਲਾਖਾਂ ਪਿੱਛੇ ਭੇਜਿਆ ਗਿਆ ਹੈ ਇਸ ਤੋਂ ਇਲਾਵਾ 68 ਐਫ NDPS ਐਕਟ ਦਾ ਜਿਹੜਾ ਪ੍ਰੋਪਰਟੀ ਫੋਰਫੀਚਰ ਦਾ ਪ੍ਰੋਸੈਸਿੰਗ ਦਾ ਪਿਛਲੇ ਚੰਨ ਮਹੀਨੇ ਅਚ 16 ਪ੍ਰੋਪੋਜ਼ਲਸ ਜਿਹੜੇ ਆ 16 ਪ੍ਰੋਪੋਜ਼ਲਸ ਕੰਪਟੈਂਟ ਅਥਾਰਟੀ ਤੋਂ ਹੋ ਕੇ ਫਾਈਨਲ ਮਨਜ਼ੂਰੀ ਹੋ ਕੇ ਸਾਡੇ ਕੋਲ ਆਏ ਤੇ ਤਕਰੀਬਨ ਪੌਣੇ 6 ਕਰੋੜ ਦੀ ਜਿਹੜੀ ਜਾਇਦਾਦਾਂ ਨੇ ਜਿਹੜੇ ਨਸ਼ਾ ਤਸਕਰਾਂ ਨੇ ਨਸ਼ੇ ਦੇ ਬੋਰਕਪਨ ਦੇ ਤੋਂ ਕਾਲੀ ਕਮਾਈ ਪਾ ਬਣਾਈਆਂ ਸੀ ਉਹ 68 ਐਫ ਦੇ ਤਹਿਤ ਪਟਿਆਲਾ ਪੁਲਿਸ ਨੇ ਕਾਰਪੀਚਰ ਕਰਾਇਆ ਸਟੇਟ ਗਵਰਨਮੈਂਟ ਦੇ ਕਲੀਅਰ ਡਾਇਰੈਕਸ਼ਨਸ ਨੇ ਜਿਹੜੇ ਪੈਡਲਰਸ ਨੇ ਜਿਹੜਾ ਨਸ਼ਾ ਵੇਚਦੇ ਸਪਲਾਈ ਚੇਨ ਨੂੰ ਤੋੜਨ ਲਈ ਕੋਨਾ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ੇ ਦੇ ਸਕੋਰਚੇਸ ਬਿਮਾਰੀ ਚ ਪਏ ਹੋਏ ਉਹਨਾਂ ਐਡਿਕਟਸ ਦੇ ਪ੍ਰਤੀ ਸਹਾ ਨੂੰ ਭੂਤੀ ਦੀ ਨਿਗਰਖ ਰੱਖਦੇ ਹੋਏ ਉਹਨਾਂ ਨੂੰ ਇਲਾਜ ਕਰਾਇਆ ਜਾਵੇ ਡੀ ਐਡਿਕਸ਼ਨ ਸੈਂਟਰਾਂ ਜਾਂ ਕੋਈ ਹੋਰ ਸੈਂਟਰਾਂ ਚ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਦਾ ਯੋਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਤੇ 500 ਤੋਂ ਜ਼ਿਆਦਾ ਐਡਿਕਟਸ ਅਸੀਂ ਡੀ ਐਡਿਕਸ਼ਨ ਸੈਂਟਰ ਚ ਤੇ 2000 ਤੋਂ ਜ਼ਿਆਦਾ ਐਡਿਕਟਸ ਜਿਹੜੇ ਆ ਉਹਨਾਂ ਨੂੰ ਰੀਹੈਬ সেন্টਰਾਂ 'ਚ ਅਸੀਂ ਦਾਖਲ ਕਰਾਇਆ ਤਾਂਕਿ ਉੱਥੋਂ ਆਪਣਾ ਪ੍ਰੋਪਰ ਇਲਾਜ ਕਰਾ ਕੇ ਨਸ਼ਿਆਂ ਦੇ ਇਸ ਦਲਦਲ ਤੋਂ ਨਿਕਲ ਕੇ ਮੁਕਤਰਾਜੇ ਸ਼ਾਮਿਲ ਹੋ ਸਕਣ ਜਿਹੜੇ 빅 ਸਪਲਾਈਅਰਸ ਨੇ ਜਿਨ੍ਹਾਂ ਨੂੰ ਬਲ ਭੀਮਚੀ ਵੀ ਅਸੀਂ ਕਹਿੰਦੇ ਆ ਉਹ ਕਨਵਿਕਸ਼ਨ ਰੇਟ ਜਿਹੜਾ ਅੰਡਰ ਟਰਾਇਲ ਐਨਡੀਪੀਐਸ ਕੇਸਾਂ 'ਚ 95% ਦੇ ਲਾਗੇ ਇਹ ਵਾਲੇ ਦਾ ਕੰਵਿਕਸ਼ਨ ਰੇਟ ਹੈਗਾ ਜਿਹੜਾ ਕਿ ਤਫ਼ਤੀਸ਼ ਦੇ ਚੰਗੇ ਮਿਆਰ ਨੂੰ ਜਾਹਿਰ ਕਰਦਾ ਹੈ ਤੇ ਜਿਹੜੇ ਵੀ ਦੋਸ਼ੀ ਅਸੀਂ